ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਆਪਰੇਸ਼ਨ ਸੰਧੂਰ ਇੰਡੀਆ ਦੇ ਵੱਲੋਂ ਚਲਾਇਆ ਜਾਂਦਾ ਹੈ, ਲੇਕਿਨ ਇਸ ਤੋਂ ਬਾਅਦ ਇੱਕ ਵੱਡੀ ਕਾਰਵਾਈ ਦੇਸ਼ ਦੇ ਅੰਦਰ ਹੀ ਕੀਤੀ ਜਾਂਦੀ ਹੈ। ਵੱਡੇ ਪੱਧਰ ਦੇ ਉੱਤੇ ਦੇਸ਼ ਨਾਲ ਗੱਦਾਰੀ ਕਰਨ ਵਾਲੇ ਫੜੇ ਜਾਂਦੇ ਨੇ। ਉਹ ਸਮਾਂ ਜਦੋਂ ਸਾਰਾ ਦੇਸ਼ ਭਾਰਤੀ ਫੌਜ ਦਾ ਸਾਥ ਦੇ ਰਿਹਾ ਸੀ, ਤਾਂ ਕੁਝ ਲੋਕ ਅਜਿਹੇ ਸਨ ਜਿਹੜੇ ਫੌਜ ਦੇ ਨਾਲ ਅਤੇ ਦੇਸ਼ ਦੇ ਨਾਲ ਗੱਦਾਰੀ ਕਰ ਰਹੇ ਸਨ। ਤਾਂ ਇੱਕ ਸੋਹਣੀ ਸੁਨੱਖੀ ਯੂਟਿਊਬਰ ਆ ਜਿਹੜੀ, ਉਸ ਦੇ ਵੱਲੋਂ ਵੀ ਦੇਸ਼ ਦੇ ਨਾਲ ਗੱਦਾਰੀ ਕੀਤੀ ਗਈ ਹੈ। ਲੱਖਾਂ ਰੁਪਏ ਕਮਾਉਣ ਵਾਲੀ ਯੂਟਿਊਬਰ ਆ ਜਿਹੜੀ, ਉਹ ਇੱਕ ਲਾਲਚ ਵਿੱਚ ਆ ਜਾਂਦੀ ਹੈ ਅਤੇ ਉਸ ਦੇ ਵੱਲੋਂ ਦੇਸ਼ ਨਾਲ ਗੱਦਾਰੀ ਕਰ ਲਈ ਜਾਂਦੀ ਹੈ। ਤਾਂ ਹਰਿਆਣਾ ਦੀ ਇਹ ਰਹਿਣ ਵਾਲੀ ਹੈ ਅਤੇ ਇਸ ਦੇ ਨਾਲ ਕੁਝ ਹੋਰ ਨੇ ਜਿਹੜੇ ਉਹ ਵੀ ਜਾਸੂਸ ਨੇ ਜਿਹੜੇ ਉਹ ਗ੍ਰਿਫਤਾਰ ਕੀਤੇ ਗਏ ਨੇ। ਇੱਕ ਨਵੀਂ ਉਮਰ ਦਾ ਨੌਜਵਾਨ ਆ ਜਿਹੜਾ ਕੈਥਲ ਦਾ ਰਹਿਣ ਵਾਲਾ ਹੈ, ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਹਰਿਆਣਾ ਦੇ ਵਿੱਚ ਨੂੰਹ ਅਤੇ ਪਾਣੀਪਤ ਤੋਂ ਵੀ ਇਹ ਜਾਸੂਸ ਨੇ ਜਿਹੜੇ ਉਹ ਗ੍ਰਿਫਤਾਰ ਕੀਤੇ ਗਏ ਨੇ। ਦੂਜੇ ਪਾਸੇ ਮਲੇਰਕੋਟਲਾ ਤੋਂ ਦੋ ਜਾਸੂਸ ਨੇ ਜਿਹੜੇ ਉਹ ਗ੍ਰਿਫਤਾਰ ਕੀਤੇ ਗਏ ਨੇ, ਜਿਹੜੇ ਕਿ ਹਰਿਆਣਾ ਦੇ ਹੀ ਦੱਸੇ ਜਾ ਰਹੇ ਨੇ। ਇਸ ਦੀ ਵੀ ਜਲਦ ਹੀ ਪੁਸ਼ਟੀ ਆ ਜਿਹੜੀ ਉਹ ਹੋ ਜਾਵੇਗੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹ ਬਲੌਗਰ ਜਿਹੜਾ ਦੇ ਵੀਡੀਓਜ਼ ਦੇ ਉੱਤੇ ਮਿਲੀਅਨ ਵਿਊ ਆਉਂਦੇ ਨੇ, ਜਿਨ੍ਹਾਂ ਨੂੰ ਲੱਖਾਂ ਲੋਕ ਫੋਲੋ ਕਰਦੇ ਨੇ ਅਤੇ ਲੱਖਾਂ ਰੁਪਏ ਦੀ ਕਮਾਈ ਉਹਨਾਂ ਨੂੰ ਹਰ ਮਹੀਨੇ ਹੁੰਦੀ ਹੈ। ਜਿਹੜੀ ਜ਼ਿੰਦਗੀ ਦੇ ਲੋਕ ਸੁਪਨੇ ਲੈਂਦੇ ਨੇ, ਉਹ ਜ਼ਿੰਦਗੀ ਇਹ ਬਲੌਗਰ ਜੀ ਰਹੇ ਸੀ, ਲੇਕਿਨ ਫਿਰ ਵੀ ਲਾਲਸਾ ਇੰਨੀ ਵੱਧ ਜਾਂਦੀ ਹੈ ਕਿ ਦੇਸ਼ ਦੇ ਨਾਲ ਗੱਦਾਰੀ ਕਰ ਦਿੱਤੀ ਜਾਂਦੀ ਹੈ। ਦੱਸਿਆ ਜਾਂਦਾ ਹੈ ਕਿ 2 ਮਹੀਨੇ ਪਹਿਲਾਂ ਇਹ ਜਿਹੜੀ ਵਲੌਗਰ ਆ, ਜਿਹੜੀ ਇਹ ਯੂਟਿਊਬਰ ਆ, ਇਹ ਪਾਕਿਸਤਾਨ ਜਾ ਕੇ ਆਈ ਸੀ। ਉੱਥੇ ਦੀਆਂ ਵੀਡੀਓਜ਼ ਵੀ ਇਸ ਦੇ ਚੈਨਲ ਦੇ ਉੱਤੇ ਪਈਆਂ ਨੇ ਅਤੇ ਇਸ ਦੇ ਵੱਲੋਂ ਉੱਥੇ ਜਾ ਕੇ ਘੁੰਮਣਾ ਫਿਰਨਾ ਕੀਤਾ ਗਿਆ ਤੇ ਵੀਡੀਓਜ਼ ਵੀ ਬਣਾਈਆਂ ਗਈਆਂ, ਵੀਡੀਓਜ਼ ਇੰਟਰਨੈਟ ਤੇ ਵੀ ਪਾਈਆਂ ਗਈਆਂ, YouTube ਤੇ ਵੀ ਪਾਈਆਂ ਗਈਆਂ। ਲੇਕਿਨ ਬਾਅਦ ਦੇ ਵਿੱਚ ਜਦੋਂ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ, ਗੱਦਾਰਾਂ ਨੂੰ ਟਾਰਗੇਟ ਕੀਤਾ ਗਿਆ, ਤਾਂ ਲਗਾਤਾਰ ਪਰਤਾਂ ਖੁੱਲਦੀਆਂ ਗਈਆਂ, ਜਿਸ ਦੌਰਾਨ ਇਸ ਲੜਕੀ ਦਾ ਵੀ ਨਾਂ ਸਾਹਮਣੇ ਆਉਂਦਾ ਹੈ ਜਿਸ ਦੇ ਵੱਲੋਂ ਦੇਸ਼ ਦੇ ਨਾਲ ਗੱਦਾਰੀ ਕੀਤੀ ਗਈ ਹੈ। ਹਰਿਆਣਾ ਦੀ ਇਸ ਲੜਕੀ ਦੇ ਵੱਲੋਂ ਦੇਸ਼ ਦੇ ਨਾਲ ਗੱਦਾਰੀ ਕੀਤੀ ਗਈ ਹੈ। ਤਾਂ jyoti malhotra ਨਾਂ ਦੀ ਇਸ ਵਲੌਗਰ ਨੂੰ ਗ੍ਰਿਫਤਾਰ ਹਰਿਆਣਾ ਦੇ ਹਿਸਾਰ ਤੋਂ ਕੀਤਾ ਗਿਆ ਹੈ। ਇਸ ਦੇ ਨਾਲ ਹੀ ਇੱਕ ਨੌਜਵਾਨ ਹੈ ਜਿਹੜਾ ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ, ਜਿਹੜਾ ਕਿ ਹਰਿਆਣਾ ਦੇ ਕੈਥਲ ਦੇ ਨਾਲ ਸੰਬੰਧ ਰੱਖਦਾ ਹੈ। ਦਵਿੰਦਰ ਸਿੰਘ ਢਿੱਲੋਂ ਉਸ ਦਾ ਨਾਮ ਹੈ ਅਤੇ ਉਹ ਪਟਿਆਲਾ ਦੇ ਵਿੱਚ ਖਾਲਸਾ ਕਾਲਜ ਦੇ ਵਿੱਚ MA political science ਦੀ ਪੜ੍ਹਾਈ ਕਰ ਰਿਹਾ ਸੀ। 25 ਸਾਲ ਦਾ ਇਹ ਨੌਜਵਾਨ ਆ ਜਿਹੜਾ, ਇਸ ਨੂੰ ਵੀ ਜਾਸੂਸੀ ਦੇ ਦੋਸ਼ਾਂ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਇਸ ਦੇ ਵੱਲੋਂ ਮਿਲਟਰੀ ਏਰੀਆ ਅਤੇ ਹੋਰ ਸੈਂਸਿਟਿਵ ਇਨਫੋਰਮੇਸ਼ਨ ਆ ਜਿਹੜੀ ਉਹ ਪਾਕਿਸਤਾਨ ਨੂੰ ਭੇਜੀ ਜਾਂਦੀ ਸੀ। ਇਹ ਸਾਰੇ ਜਿਹੜੇ ਜਾਸੂਸ ਨੇ ਇਹ ਪਾਕਿਸਤਾਨੀ ਏਜੰਸੀ ISI ਦੇ ਨਾਲ ਕੰਮ ਕਰ ਰਹੇ ਸੀ, ਉਸ ਨੂੰ ਭਾਰਤ ਦੀ ਖੂਫੀਆ ਜਾਣਕਾਰੀ ਭੇਜ ਰਹੇ ਸੀ। ਤਾਂ ਦੱਸਿਆ ਜਾ ਰਿਹਾ ਹੈ ਕਿ ਖਾਲਸਾ ਕਾਲਜ ਦਾ ਇਹ ਵਿਦਿਆਰਥੀ ਹਰਿਆਣਾ ਦੇ ਕੈਥਲ ਦਾ ਰਹਿਣ ਵਾਲਾ ਹੈ ਅਤੇ ਪਾਕਿਸਤਾਨੀ ਏਜੰਟ ਦੇ ਨਾਲ ਇਸ ਦਾ ਸੰਪਰਕ ਹੁੰਦਾ ਹੈ, ISI agent ਦੇ ਨਾਲ ਇਸ ਦਾ ਸੰਪਰਕ ਹੁੰਦਾ ਹੈ। ਨਾਲ ਹੀ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕਰਤਾਰਪੁਰ ਕੋਰੀਡੋਰ ਰਾਹੀਂ ਇਹ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਗਿਆ ਸੀ, ਪਾਕਿਸਤਾਨ ਦੇ ਗੁਰੂ ਘਰਾਂ ਦੇ ਦਰਸ਼ਨ ਕਰਨ ਗਿਆ ਸੀ। ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਉੱਥੇ ਕਿਸੇ ਲੜਕੀ ਦੇ ਨਾਲ ਇਸ ਦੀ ਜਾਣ ਪਛਾਣ ਹੁੰਦੀ ਹੈ ਅਤੇ ਬਾਅਦ ਦੇ ਵਿੱਚ ਉਸ ਲੜਕੀ ਦੇ ਵੱਲੋਂ ਵੀ ਇਸ ਨੂੰ ਹੋਰ ਲੜਕੀਆਂ ਦੇ ਨਾਲ ਦੋਸਤੀ ਕਰਨ ਦਾ ਲਾਲਚ ਆ ਜਿਹੜਾ ਉਹ ਦਿੱਤਾ ਜਾਂਦਾ ਹੈ। ਤਾਂ ਇੱਕ ਲੜਕੀ ਦੀ ਦੋਸਤੀ ਦੇ ਚੱਕਰ ਦੇ ਵਿੱਚ ਅਤੇ ਕੁਝ ਲਾਲਚ ਦੇ ਚੱਕਰ ਵਿੱਚ ਇਸ ਦੇ ਵੱਲੋਂ ਦੇਸ਼ ਦੇ ਨਾਲ ਗੱਦਾਰੀ ਆ ਜਿਹੜੀ ਉਹ ਕਰ ਦਿੱਤੀ ਜਾਂਦੀ ਹੈ। ਦੂਜੇ ਪਾਸੇ ਹਿਸਾਰ ਦੀ ਮਸ਼ਹੂਰ ਮਹਿਲਾ youtuber Jyoti Malhotra ਵੀ ਜਾਸੂਸੀ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੀ ਗਈ ਹੈ, ਜਿਸ ਦੇ ਖਿਲਾਫ FIR ਆ ਜਿਹੜੀ ਉਹ ਦਰਜ ਕੀਤੀ ਗਈ ਹੈ। ਇਸ ਤੋਂ ਇਲਾਵਾ ਪਾਣੀਪਤ ਅਤੇ ਨੂੰਹ ਤੋਂ ਵੀ ਇੱਕ ਇੱਕ ਜਾਸੂਸ ਆ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਨਾਮਾਂ ਬਾਰੇ ਜਲਦ ਹੀ ਖੁਲਾਸਾ ਹੋ ਜਾਵੇਗਾ। ਅਤੇ ਨਾਲ ਹੀ ਮਲੇਰਕੋਟਲਾ ਪੰਜਾਬ ਵਿੱਚੋਂ ਵੀ ਦੋ ਜਾਸੂਸ ਨੇ ਜਿਹੜੇ ਉਹ ਗ੍ਰਿਫਤਾਰ ਕੀਤੇ ਗਏ ਨੇ। ਦੂਜੇ ਪਾਸੇ ਇਹ ਜਿਹੜਾ ਨੌਜਵਾਨ ਆ ਜਿਹੜਾ ਖਾਲਸਾ ਕਾਲਜ ਦੇ ਵਿੱਚ ਪੜ੍ਹਦਾ ਹੈ, ਤਾਂ ਇਸ ਦੇ ਪ੍ਰੋਫੈਸਰਾਂ ਨੇ ਵੀ ਇਸ ਦੇ ਬਾਰੇ ਕੁਝ ਖੁਲਾਸੇ ਕੀਤੇ ਨੇ। ਕਾਲਜ ਦੇ ਪ੍ਰੋਫੈਸਰ ਦੇ ਵੱਲੋਂ ਵੀ ਬਿਆਨ ਨੇ ਜਿਹੜੇ ਉਹ ਨਿਕਲ ਕੇ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਕਾਲਜ ਦੇ ਵਿੱਚ ਇਸ ਨੌਜਵਾਨ ਦੇ ਬਿਹੇਵੀਅਰ ਬਾਰੇ ਜਾਣਕਾਰੀ ਦਿੱਤੀ ਹੈ ਅਤੇ ਇਹ ਵੀ ਗੱਲ ਦੱਸੀ ਹੈ ਕਿ ਪਹਿਲਾਂ ਸਾਰਾ ਕੁਝ ਠੀਕ ਚੱਲ ਰਿਹਾ ਸੀ, ਲੇਕਿਨ ਬਾਅਦ ਦੇ ਵਿੱਚ ਇਹ ਨੌਜਵਾਨ ਜਿਹੜਾ ਇਸ ਦੀ ਹਾਜ਼ਰੀ ਘਟ ਜਾਂਦੀ ਹੈ। ਤਾਂ ਇਸ ਦੇ ਬਾਰੇ ਵੱਡੇ ਖੁਲਾਸੇ ਕਾਲਜ ਦੇ ਪ੍ਰੋਫੈਸਰਾਂ ਵੱਲੋਂ ਵੀ ਕੀਤੇ ਗਏ ਨੇ। ਤਾਂ ਇਸ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਖਾਲਸਾ ਕਾਲਜ ਦੇ ਪ੍ਰੋਫੈਸਰ ਦਾ, ਆਓ ਦੇਖਦੇ ਹਾਂ।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਪ੍ਰੋਫੈਸਰ ਜਗਤਾਰ ਸਿੰਘ ਹੈ ਜੀ।
ਜਗਤਾਰ ਜੀ, ਇੱਕ ਮਾਮਲਾ ਹੈ ਵਿਦਿਆਰਥੀ ਦਾ ਤੁਹਾਡਾ ਇੱਕ ਫੜਿਆ ਗਿਆ ਹਰਿਆਣਾ ਪੁਲਿਸ ਵੱਲੋਂ, ਕਿਵੇਂ ਵੇਖਦੇ ਹੋ? ਕੀ ਗੱਲ ਸੀਗੀ ਪੂਰੀ, ਕੀ ਨਾਮ ਹੈ ਉਹਦਾ, ਕਿਹੜੀ ਕਲਾਸ 'ਚ ਜੀ?
ਵਿਦਿਆਰਥੀ ਦਾ ਨਾਮ ਜੀ ਦਵਿੰਦਰ ਸਿੰਘ ਹੈ ਜੀ। ਉਹ MA ਭਾਗ ਪਹਿਲਾ ਦਾ ਵਿਦਿਆਰਥੀ ਸੀ, ਪਿਛਲੇ 1 ਸਾਲ ਤੋਂ ਸਾਡੇ ਕੋਲੇ ਪੜ੍ਹ ਰਿਹਾ ਸੀ। ਆਮ ਵਿਦਿਆਰਥੀਆਂ ਦੀ ਤਰ੍ਹਾਂ ਬਿਹੇਵ ਸੀ ਉਹਦਾ ਕਾਲਜ ਦੇ ਵਿੱਚ, ਨਾਰਮਲ ਬਿਹੇਵ ਸੀ। ਕਾਲਜ ਦੇ ਵਿੱਚ ਅਟੈਂਡੈਂਸ ਥੋੜ੍ਹੀ ਘੱਟ ਸੀ ਉਹਦੀ, ਇਸ ਕਰਕੇ ਹੁਣ ਵੀ ਮੇਰੇ ਮਾਰਚ ਮਹੀਨੇ ਤੋਂ ਬਾਅਦ ਉਹ ਕਾਲਜ ਦੇ ਵਿੱਚ ਉਹਨੇ ਕੋਈ ਹਾਜ਼ਰੀ ਨਹੀਂ ਲਾਈ ਆਪਣੀ ਕਲਾਸਾਂ ਦੇ ਵਿੱਚ, ਅਤੇ ਪਿਛਲੇ ਵੀਕ ਦੋ ਪੇਪਰ ਹੋਏ ਨੇ, ਉਹਨਾਂ 'ਚ ਅਪੀਅਰ ਹੋਇਆ ਅਤੇ ਦੋ ਦੇ ਵਿੱਚ ਉਹ ਅਪੀਅਰ ਨਹੀਂ ਹੋਇਆ ਜੀ।
ਕਿੱਥੇ ਦਾ ਸੀਗਾ ਵਿਦਿਆਰਥੀ?
ਉਹ ਸ਼ਾਇਦ ਜੀ ਆਪਣਾ ਹਰਿਆਣਾ ਦੇ ਵਿੱਚ ਡਿਸਟ੍ਰਿਕਟ ਕੈਥਲ ਦੇ ਵਿੱਚ ਕੋਈ ਪਿੰਡ ਹੈ ਜੀ। ਕਾਲਜ ਰਿਕਾਰਡ ਦੇ ਵਿੱਚ ਜਿਹੜਾ ਉਹਦਾ ਐਡਰੈਸ ਹੈ, ਉਸ ਅਕੋਰਡਿੰਗ ਉਹ ਡਿਸਟ੍ਰਿਕਟ ਕੈਥਲ ਦਾ ਵਿਦਿਆਰਥੀ ਸੀ ਹਰਿਆਣੇ ਦੇ ਵਿੱਚ ਜੀ।
ਕਿਵੇਂ ਕੀ ਪੜ੍ਹਾਈ ਕੀ ਕਰਦਾ ਸੀ ਉਹ?
ਉਹ MA first year ਦਾ ਵਿਦਿਆਰਥੀ ਸੀ ਜੀ।
ਉਹਦੀ ਗਤੀਵਿਧੀਆਂ ਕਿਵੇਂ ਸੀਗੀਆਂ ਕਾਲਜ 'ਚ ਜੀ?
ਸਰ, ਨਾਰਮਲ ਜਿੱਦਾਂ ਆਮ ਵਿਦਿਆਰਥੀਆਂ ਦਾ ਬਿਹੇਵ ਹੈ, ਇਸ ਤਰੀਕੇ ਦਾ ਨਾਰਮਲ ਬਿਹੇਵ ਸੀ। ਕਦੇ ਕੋਈ ਇੱਦਾਂ ਦਾ ਸਾਨੂੰ ਲੱਗਿਆ ਨਹੀਂ ਕਿ ਕੋਈ ਆਪਾਂ ਜਿਹਨੂੰ ਆਇਡੈਂਟੀਫਾਈ ਕਰ ਸਕੀਏ ਕੋਈ ਸ਼ੱਕੀ ਕੋਈ ਗਤੀਵਿਧੀ, ਕਦੇ ਕੋਈ ਨਹੀਂ। ਨਾਰਮਲ ਵਿਦਿਆਰਥੀਆਂ ਦੀ ਤਰ੍ਹਾਂ ਉਹ ਆਮ ਬਿਹੇਵ ਕਰਦਾ ਸੀ।
ਅੱਜ ਕਾਲਜ ਦੇ ਵਿੱਚ ਮੁਲਾਜ਼ਮ ਵੀ ਆਏ ਸੀਗੇ ਜਾਣਕਾਰੀ ਲੈਣ ਲਈ ਤੁਹਾਡੇ ਕੋਲੋਂ।
ਨਹੀਂ, ਕੁਛ ਨਹੀਂ ਸਰ, ਉਹ ਤਾਂ ਨਾਰਮਲੀ ਉਹਦਾ ਕੋਈ ਐਡਰੈਸ ਵਗੈਰਾ ਜਾਂ ਉਹਦਾ ਕੋਈ ਪਤਾ ਕਰਨ ਆਏ ਸੀਗੇ ਕਿ ਕਾਲਜ ਦੇ ਵਿੱਚ ਕਿੰਨੀ ਦੇਰ ਤੋਂ ਪੜ੍ਹਦਾ ਸੀਗਾ, ਜਸਟ ਇੰਨੀ ਕੁ ਵੈਰੀਫਿਕੇਸ਼ਨ ਸੀ ਉਹਨਾਂ ਦੀ।
ਸਰ, ਤੁਸੀਂ ਉਹਨੂੰ ਕਦੇ ਮਿਲੇ ਹੋ? ਤੁਹਾਨੂੰ ਪਤਾ ਲੱਗ ਜਾਂਦਾ ਇੱਕ ਹਾਫ ਆ ਹੁੰਦੇ ਆ ਬੰਦੇ ਦੇ ਕਿ ਉਹਦੀ ਗਤੀਵਿਧੀਆਂ ਠੀਕ ਨਹੀਂ ਸੀਗੀ ਦੇਸ਼ ਪ੍ਰਤੀ, ਹਾਫ ਆ ਹੁੰਦੇ ਆ, ਤੁਹਾਨੂੰ ਪਤਾ ਲੱਗਿਆ ਕੁਛ, ਕਦੇ ਸ਼ੱਕ ਹੋਇਆ ਤੁਹਾਨੂੰ?
ਨਹੀਂ ਸਰ, ਕਦੇ ਮੈਨੂੰ ਕੋਈ ਇੱਦਾਂ ਦਾ ਸ਼ੱਕ ਨਹੀਂ ਹੋਇਆ। ਬਹੁਤ ਮੇਰਾ ਇੰਟਰੈਕਸ਼ਨ ਹੋਇਆ ਨਹੀਂ ਕਦੇ ਉਹਦੇ ਨਾਲ, ਜਸਟ ਇੱਕ ਦੋ ਵਾਰ ਸ਼ਾਇਦ ਮੈਂ ਕਦੇ ਮਿਲਿਆ ਹੋਇਆ ਉਹਨੂੰ, ਅਤੇ ਮੈਨੂੰ ਕਦੇ ਇੱਦਾਂ ਲੱਗਿਆ ਨਹੀਂ ਕਿ ਇੱਦਾਂ ਦੀ ਕੋਈ ਸ਼ੱਕੀ ਗਤੀਵਿਧੀ ਹੋਵੇ।
ਲੈਕਚਰ ਵੀ ਨਹੀਂ ਲਾਉਂਦਾ ਸੀਗਾ, ਘੱਟ ਵੱਧ ਹੀ ਹੁੰਦਾ ਸੀ ਕਾਲਜ?
ਨਹੀਂ, ਲੈਕਚਰ ਸਰ ਉਹ ਸ਼ੁਰੂ 'ਚ ਲਾਉਂਦਾ ਰਿਹਾ ਕਿਤੇ ਪਿਛਲੇ ਸਾਲ, ਬਟ ਇਸ ਵਾਰੀ ਉਹ ਮਹੀਨੇ ਡੇਢ ਮਹੀਨੇ ਤੋਂ ਕਾਲਜ ਦੇ ਵਿੱਚ ਘੱਟ ਆ ਰਿਹਾ ਜੀ।
ਸਰ, ਕੀ